ਜ਼ਿੰਦਗੀ ਬਾਰੇ, ਬਾਕੀਆਂ ਬਾਰੇ, ਬਾਕੀਆਂ ਨਾਲੋਂ ਮੈਨੂੰ ਬਿਹਤਰ ਪਤਾ। ਤੁਸੀਂ ਕਦੀ ਸਮਝੌਤਾ ਨਹੀਂ ਜਿੰਨੀ ਵੀ ਆਯੂ ਭਗਵਾਨ ਨੇ ਤੁਹਾਨੂੰ ਬਖਸ਼ੀ ਹੈ, ਚਿੰਤਾਵਾਂ ਰਹਿਤ ਬੀਤੇ। ਜੋ ਵੀ ਇਹਨੇ ਆਸ਼ੀਰਵਾਦ ਦਿੱਤਾ ਕਿ ਇਸ ਜਿਹੜਾ ਵੀ ਪ੍ਰਾਣੀ ਮੈਂ ਬਣਾਇਆ ਹੈ, 24 ਘੰਟਿਆਂ ਦੇ ਵਿੱਚੋਂ ਇੱਕ ਪਲ ਸਰਸਵਤੀ ਉਹਦੀ ਜ਼ੁਬਾਨ ਤੇ ਬੈਠੇਗੀ, ਜੋ ਮੰਗੇਗਾ ਉਹ ਪੁਣਿਆ ਹੋ ਜਾਏਗਾ। ਮੈਂ ਦੁਆ ਕਰਦਾ ਭਗਵਾਨ ਨੂੰ ਇਸ ਵੇਲੇ ਉਹੀ ਘੜੀ ਹੋਵੇ, ਉਹੀ ਸਮਾਂ ਹੋਵੇ। ਮੈਂ ਦੁਆ ਕਰਦਾ ਸਿਹਤ ਵਿਭਾਗ ਦੇ ਵਿੱਚ ਜਿੰਨੇ ਵੀ ਸਾਡੇ ਸਟਾਫ ਕਾਰਜਰਤ ਆ, ਸਭ ਤੰਦਰੁਸਤ ਰਹਿਣ। ਜੋ ਵੀ ਮਿਸ਼ਨ ਲੈ ਕੇ ਜਿਹੜਾ ਵੀ ਬੰਦਾ ਚੱਲਿਆ ਹੋਇਆ, ਭਗਵਾਨ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਰੱਬ ਇਹਨਾਂ ਨੂੰ ਹੋਰ ਬੁੱਧੀ, ਹੋਰ ਬਲ ਬਖਸ਼ੇ ਤਾਂ ਕਿ ਇਹ ਜਿੰਨੀ ਦੇਰ ਵੀ ਨੌਕਰੀ ਵਿੱਚ ਆ, ਉਨੀ ਦੇਰ ਸੇਵਾ।
ਐਸੀ ਕਮੀ ਨਾ ਰਹਿ ਜਾਏ ਜਿਹੜੀ ਮੇਰੇ ਤੋਂ ਗੱਲ ਬੋਲ ਨਾ ਹੋਵੇ। ਉਹ ਬਹੁਤ ਕੁਝ ਬੋਲ ਕੇ ਗਏ ਆ ਔਰ ਬਹੁਤ ਵਧੀਆ ਬੋਲ ਕੇ ਗਏ ਆ। ਹੁਣ ਮੈਂ ਆਪਣੇ ਐਨਆਰਐਚਐਮ ਦੇ ਇੰਚਾਰਜ ਡੀਪੀਐਮ ਮਿਸਟਰ ਆਸਫ, ਉਹਨਾਂ ਨੂੰ ਕਹੂੰਗਾ 2 ਮਿੰਟ ਵਾਸਤੇ ਉਹ ਆਉਣ।
ਸਰ, ਬਾਕੀ ਉਹਨਾਂ ਦੇ ਪਰਿਵਾਰ ਮੈਂਬਰਸ, ਸਮੂਹ ਪ੍ਰੋਗਰਾਮ ਅਫਸਰਸ, ਐਸਐਮਓ ਸਾਹਿਬਾਨ ਤੇ ਜਿੰਨੇ ਵੀ ਆਪਣੇ ਸਟਾਫ, ਸਮੂਹ ਸਟਾਫ। ਜਿਵੇਂ ਕਿ ਹਰ ਸਾਲ ਜਾਂ ਹਰ ਜਬ ਵੀ ਕੋਈ ਰਿਟਾਇਰਮੈਂਟ ਹੁੰਦੀ ਹੈ, ਉਸ ਵੇਲੇ ਸਾਨੂੰ ਬਹੁਤ ਅਫਸੋਸ ਹੁੰਦਾ ਕਿ ਦੇਖੋ, ਇੱਕ ਆਪਣਾ ਸਟਾਫ ਜਾ ਰਿਹਾ ਹੈ, ਠੀਕ ਹੈ ਨਾ?
ਮੇਰੀ ਰਿਟਾਇਰਮੈਂਟ ਜੇ 58 ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਅਜੇ ਜੌਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ ਰਿਟਾਇਰਮੈਂਟ ਲਈ ਆ ਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਬਾਅਦ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ। ਕਮਿਟਮੈਂਟ ਮੇਰੀ ਜਿਹੜੀ ਆ, ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ। ਅੱਜ ਦੀ ਡੇਟ 'ਚ ਤਾਂ ਕੁਝ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ। ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਅੱਜ ਤਾਂ ਮੈਂ ਸਰਕਾਰੀ ਕਰਮਚਾਰੀ, ਸਰਕਾਰੀ ਅਫਸਰ ਹਾਂ। ਕੱਲ੍ਹ ਤੋਂ ਫਿਰ ਮੇਰਾ ਇਹ ਰਿਸਟ੍ਰਿਕਸ਼ਨਸ ਨਹੀਂ ਰਹਿਣੀਆਂ, ਫਿਰ ਮੈਂ ਬੜਾ ਕੁਝ ਕਹੂੰਗਾ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ। ਅੱਜ ਡੇ ਸਰਕਾਰੀ ਆ, ਕੱਲ੍ਹ ਨੂੰ ਦੇਖਾਂਗੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ। ਜੇ ਤੁਸੀਂ ਕਹੋ ਐਨਡੀਪੀਐਸ ਐਕਟ ਨਾਲ ਨਸ਼ਾ ਰੁਕ ਜਾਊਗਾ, ਨਹੀਂ ਰੁਕਿਆ, ਅੱਜ ਤੱਕ ਵੀ ਨਹੀਂ ਰੁਕਿਆ। ਪੀਐਨਡੀਟੀ ਐਕਟ ਨਾਲ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ, ਨਹੀਂ ਰੁਕ ਸਕਦੀ। ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ। ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ, ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ। ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪ ਜਿੱਥੇ ਗੰਦ ਵੇਚਣ ਵਾਲੇ ਜਾਂ ਘਟੀਆ ਮਿਆਰੀ ਚੀਜ਼ ਨਹੀਂ ਦਿੰਦੇ, ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ, ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ। ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ, ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬ ਵੀ ਹੋਇਆ। ਬਿਲਕੁਲ ਜੀ, ਮੈਂ ਛੱਡ ਹੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ ਤੇ, ਜਿਹਦੇ ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ। ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ 3.5 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ। ਦੇਖੋ, ਮੈਂ ਆਪਣਾ ਜਵਾਬਦੇਹ ਆ, ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬਦੇਹ ਆ, ਖੜੇ ਆ ਡਾਕਟਰ ਸਾਹਿਬ। ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ, ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ, ਪਰ ਮੈਂ ਤਾਂ ਆਪਣਾ ਆਨਸਰੇਬਲ ਆ, ਮੈਂ ਜਿਹੜਾ ਮੇਰੇ ਤੋਂ ਬਾਅਦ ਆਊਗਾ। ਪਰ ਮੈਂ ਚਾਹੂੰਗਾ ਇਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ, ਇਦਾਂ ਦਾ ਸਿਸਟਮ ਹੋ ਜਾਏ, ਮਜਬੂਰਨ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ, ਹਾਲਾਤ ਹੀ ਐਟਮੋਸਫੀਅਰ ਇਦਾਂ ਦਾ ਬਣ ਜਾਏ।